ਹਾਂਜੀ, ਅਸੀਂ ਬਾਬੇ ਮਾੜੂ ਦਾ ਕਮਰਾ ਢਾਹ ਕੇ ਨਵਾਂ ਬਣਾਉਣ ਚ ਲੱਗੇ ਆ ਜੀ।
ਚੱਲ ਬਈ ਬਾਪੂ ਉੱਠ, ਆ ਜਾ।
ਸ਼ੁਰੂਆਤ ਕਰਨ ਚ ਲੱਗੇ ਆ ਤੇ ਬਾਬੇ ਨੂੰ ਅਸੀਂ ਬਾਹਰ ਕੱਢ ਰਹੇ ਆ।
ਚੱਲ ਬਾਹਰ ਚੱਲ। ਨਾ ਨੂੰ ਨਹੀਂ, ਇੱਥੇ ਛੱਤ ਡਿੱਗਣੀ ਆਣ ਪਾਣੀ
ਬਾਬਾ ਬਾਹਰ ਨਹੀਂ ਨਿਕਲ ਰਿਹਾ ਕਿਉਂਕਿ ਇਹ ਇਮਾਰਤ ਦੀ ਢਹਿ ਢੇਰੀ ਹੋਊਗੀ ਹੁਣ। ਹੁਣ ਕੁਝ ਹੀ ਸਕਿੰਟਾਂ 'ਚ, ਕੁਝ ਹੀ ਪ- ਪਲਾਂ ਦੇ ਵਿੱਚ ਇਹ ਇਮਾਰਤ ਥੱਲੇ ਗਿਰ ਜਾਣੀ ਹੈ ਜੀ।
ਢਾਹ ਤੇਰੀ। ਉਹ ਕੀ ਹਾਲ ਆ ਬਾਈ?
ਹਾਂ
ਤਕੜੇ ਹੋ?
ਹਾਂ ਆ ਕੀ ਜਗ੍ਹਾ।
ਪੂਰੇ ਅੱਬਲ ਆ ਜੀ, ਪੂਰੇ ਅੱਬਲ ਆ।
ਹਾਂ, ਆ ਛੱਡੀ ਯਾਰ, ਆ ਪੱਖਾ ਹੈ।
ਕੌਣ ਆ ਭਲਾ ਇਹ?
ਹਾਂ, ਪਤਾ ਨਹੀਂ, ਮੈਂ ਨਿਗਾਹ ਨਹੀਂ।
ਮਿਸਤਰੀ ਆ।
ਹਾਂ।
ਇਹ ਚਾਹ ਪੀਣੀ ਹੈ ਪਹਿਲਾਂ ਕੰਮ ਕਰ- ਚਾਹ ਪੀ ਲਓ।
ਪਹਿਲਾਂ ਤਾਂ ਦੇਗ ਲਿਆਓ, ਦੇਗ ਵੰਡੋ, ਫੇਰ ਲੱਗੂਗਾ ਮੈਂ।
ਹਾਂ
ਦੇਗ
ਦੇਗ ਵੰਡੂਗਾ ਮੈਂ, ਫੇਰ ਲੱਗਦਾ ਮੈਂ।
ਦੇਗ ਵੰਡਾਂਗੇ। ਦੇਗ ਹੁਣ ਕਿੱਥੋਂ ਲਈਏ?
ਹਾਂ, ਫੇਰ ਦੁਕਾਨ ਤੋਂ ਲੈ ਕੇ ਆ ਜਾਓ।
ਮੈਂ ਦੁਕਾਨ ਸਾਈਕਲ ਲਿਆ ਦਿੰਦੇ ਆ ਫਿਰ।
ਆ ਮਾ ਬਾਪੂ ਨੂੰ ਪੁੱਛ ਲਓ ਪਹਿਲਾਂ, ਜਿਹੜਾ ਕੰਮ ਕਰਦੇ ਆ ਸ਼ੁਰੂ ਕਰਦੇ ਆ ਨਵਾਂ ਤੇ ਦੇਗ ਵੰਡ ਕੇ ਕਰਦੇ ਹੁੰਦੇ ਸੀ ਪਹਿਲਾਂ।
ਨਹੀਂ, ਦੇਗ ਤਾਂ ਕਿਹੜਾ ਬਣਦਾ, ਅੱਜ ਕੱਲ੍ਹ ਨਹੀਂ ਕੋਈ ਬਣਦਾ।
ਬਾਪੂ ਵੰਡਦਾ ਨਹੀਂ ਕੋਈ?
ਹਾਂ,
ਦੱਸੀ, ਕੋਈ ਦੇਗ ਵੰਡਦਾ ਨਹੀਂ?
ਬਾਹਰ ਦੇ
ਵੰਡਦੇ ਹੁੰਦੇ ਸੀ ਨਾ ਪਹਿਲਾਂ ਤੁਸੀਂ।
ਹਾਂ, ਇਹ ਬਣ ਗਿਆ।
ਚੱਲ ਮੈਂ ਤਾਂ ਦੇਗ ਵੰਡ ਕੇ ਲੱਗੂਗਾ, ਉਹਨਾਂ ਟਾਈਮ ਨਹੀਂ ਲੱਗਦਾ, ਮੈਂ ਇੱਥੇ ਆਉਂਦਾ ਰਹਿਣਾ।
ਹੁਣ ਇਹਦਾ ਗੁ- ਮਿਸਤਰੀ ਕਹਿੰਦਾ ਦੇਗ ਵੰਡ ਕੇ ਲੱਗੂ ਮੈਂ ਮਾੜੂ।
ਰਾਮਾ।
ਰਾਮਾ ਹੀ ਫਿਰ ਮਿਸਤਰੀ, ਹੋਰ ਕੌਣ ਆ? ਇਹ ਕਹਿੰਦਾ ਦੇਗ ਵੰਡ ਕੇ ਲੱਗੂ ਰਾਮਾ ਕਹਿੰਦਾ। ਹੈਂ, ਇਹ ਕਹਿੰਦਾ ਦੇਗ ਵੰਡ ਕੇ ਲੱਗੂ ਰਾਮਾ ਕਹਿੰਦਾ। ਰਾਮਾ ਕਹਿੰਦਾ ਵੀ ਦੇਗ ਵੰਡ ਕੇ ਲੱਗੂ ਕਹਿੰਦਾ। ਦੇਗ ਤਾਂ ਨਹੀਂ ਵੰਡਦਾ ਹੁੰਦੇ ਮਾੜੂ।
ਬੰਦ ਦੇ ਦੇ ਆ।
ਉਹ ਦੇਗ ਵੰਡੀ ਜਾਂਦਾ, ਉਹਦਾ ਉਹੀ ਕੰਮ ਕਰਤਾ ਉਹਨੇ।
ਆ ਛੱਡੀ ਓਏ।
ਸਤਨਾਮ ਵਾਹਿਗੁਰੂ।
ਆ
ਲਓ ਬਈ, ਦੇਖ ਲਓ। ਲੈ ਬਈ, ਉਧਰ ਵੀ।
ਹੋ ਲੈਣੇ ਆ ਬਸ। ਐਟੋਰੇਸ਼ਨ ਤਾਂ ਕਰਦੇ ਆ ਵੀ।
ਮੈਂ ਦੇਗ ਵੰਡੇ ਤੋਂ ਬਿਨਾਂ ਨਹੀਂ ਲੱਗਦਾ।
ਕਿੰਨੇ ਪਤਾਸੇ ਮਿਲ ਗਏ ਤੈਨੂੰ? ਤੈਨੂੰ ਵੱਧ ਮਿਲ ਗਏ, ਚਾਰ ਮਿਲ ਗਏ।
ਨਾ, ਮੈਂ ਕੱਚੇ ਪੈਣੀ ਜਾਂਦੇ।
ਲੈ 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 ਲੈ, ਖਾ ਖਾ ਲਾ।
ਚੱਬਲਾ।
ਚੂਸ ਲਈ ਮੂੰਹ ਚ ਪਾ ਕੇ।
ਉਹ ਤੂੰ ਚੱਪਲਾ ਤੋਂ ਤੈਨੂੰ ਚੱਕ ਲਾ, ਰਹਿਣ ਦੇ, ਮੈਨੂੰ ਪੁੱਛਿਆ ਆ ਚੱਕ ਲਾ ਉਹਦੇ ਨਾਲ।
ਹੈਗੇ ਆ ਮੇਰੇ ਕੋਲ ਵਾਧੂ ਆ, ਹੈਗੇ ਆ ਮੇਰੇ ਕੋਲ ਵਾਧੂ ਆ, ਚੂਸ ਲਾ।
ਨਾ, ਆ ਕਰੜਾ।
ਮੇਰੇ ਕੋਲ ਹੈਗੇ ਆ ਚਾਰ, ਮੇਰੇ ਕੋਲ ਆਪਦੇ ਆ।
ਆ ਕਰੜਾ ਯਾਰ।
ਕੱਢ ਲਾ, ਮੂੰਹ ਚ ਪਾ ਲਾ, ਆਪੇ ਚੂ- ਉਹ ਹੋ ਜੂ ਇਹ।
ਨਾ।
ਚੂਸ ਲਾ ਇਹਨੂੰ।
ਇਹ ਫੋਟੇ ਨਹੀਂ।
ਹੂੰ ਖਾਦੋ ਕਾਂ।
ਦੇਖ ਤਾਂ ਚੰਗੀ ਰਹਿੰਦੀ ਹੈ। ਉਹ ਆ ਤੇ ਦੇ।
ਧੋ ਦਿੰਨਾ, ਇਹ ਵੀ ਅੱਜ ਧੋਣਾ, ਧੋ ਦਿੰਨਾ ਹੁਣੀ।
ਇੱਥੇ ਮੈਂ ਪਾ ਲੂੰਗਾ ਇੱਥੇ।
ਆ ਮੈਂ ਹੀ ਧੋ ਦਿੰਨਾ। ਇਹ ਦੇਗ ਚੰਗੀ ਹੁੰਦੀ ਹੈ ਵੰਡਣੀ? ਅੱਗੇ ਵੀ ਬਣਦੇ ਸੀ?
ਹੂੰ।
ਅੱਗੇ ਕਾਹਦੀ ਬਣਦੇ ਸੀ? ਦੂਜੀ ਦੂਜੀ ਸੂ- ਸੂਜੀ
ਆਹੀ
ਪਤਾਸਿਆਂ ਦੀ। ਠੀਕ ਆ, ਸ਼ੁਕਰਾਨਾ ਕਰਦੇ ਆ ਮਾਲਕ ਦਾ। ਊਂ ਊਂ ਇੱਕ ਗੱਲ ਨਹੀਂ ਪਤਾ ਲੱਗੀ, ਉਹ ਤਾਂ ਮੈਨੂੰ ਵੀ ਪਤਾ ਲੱਗ ਗਿਆ ਵੀ ਦੇਗ ਵੰਡਦੇ ਆ ਇਹ। ਤੇ ਵੰਡਦੇ ਕਾਹਤੋਂ ਆ ਦੇਗ ਬਈ? ਕੀ ਇਹਦੇ ਵਿੱਚ ਗੱਲ ਕੀ ਆ?
ਜਗ੍ਹਾ ਪਾਈ ਪਾਉਣੀ।
ਨਾ ਕੋਈ ਹੋਰ ਵੀ ਵੰਡਦਾ, ਜੇ ਕੋਈ ਗੱਡੀ ਲਿਆਂਦੀ ਤਾਂ ਵੀ ਵੰਡੂਗਾ, ਜੇ ਕੋਈ ਪ- ਕੋ ਹੋਰ ਹੋ ਗਿਆ ਕੰਮ।
ਕੁੱਲ ਕੁੱਲ ਬਣਦਾ।
ਉਹੀ ਪੁੱਛਦਾ ਇਹਦਾ ਵੀ ਕਾਹਤੋਂ ਵੰਡਦੇ ਆ।
ਸੁੱਖ ਜਾਣ ਦੀ।
ਅੱਛਾ, ਸ਼ੁਕਰਾਨਾ ਕਰਦੇ ਆ ਬਈ ਸੁੱਖ ਸਾਂਦ ਨਾਲ ਕੰਮ ਸਿਰੇ ਚੜ੍ਹ ਜੇ। ਐਡੀ ਛੇਤੀ ਐਨੀ ਆਚ ਵੀ ਕਾਹਤੋਂ ਲੱਗ ਜਾਂਦੀ ਆ ਤੈਨੂੰ ਇੱਕ ਕੰਮ ਤੇ ਹੀ?
ਉਹ ਗੀਜ਼ਰ ਵਾਲੀ ਸੁੱਚ ਤਾਂ ਚੱਕ ਗਿਆ।
ਗੀਜ਼ਰ ਵਾਲੀ ਸੁੱਚ ਤਾਂ ਚੱਕਣੀ ਪਊ। ਛੱਡ ਛੱਡਣਾ ਗੀਜ਼ਰ?
ਬਾਪ
ਚੱਕ ਛੱਡਤੀ।
ਕਈ ਦਿਨ ਹੋ ਗਏ ਨੂੰ ਆਖਿਆ ਆ ਤੋਂ ਬੁੰਝਾ ਜਾਂਦਾ ਸਿੱਖੇ ਹੋ ਜਾਂਦੇ ਆ। ਮਾੜਾ ਜਿਹਾ ਇੱਥੇ ਚੁੱਲ੍ਹੋ ਨਹੀਂ ਆ ਲੀਰ ਇੱਥੇ ਬਾਹਰ।
ਕੀ ਗੱਲ ਹੋ ਗਈ? ਮੈਂ ਫੜੀ ਸੀ, ਤੂੰ ਆਪ ਹੀ ਫੜ ਲਈ ਮੈਥੋਂ।
ਆਹੋ, ਇੱਥੇ ਪਾ ਦੂੰ ਸੁੱਕਣੀ।
ਨਾ ਨਾ, ਤੇ ਧੋ ਧੋਊਂਗਾ ਫੇਰ ਹੀ ਆ। ਤੂੰ ਲਿਆ ਫੜਾ ਮੈਨੂੰ ਉਰੇ, ਮੈਂ ਧੋਵਾਂ।
ਨਾ, ਮਾੜਾ ਜਿਹਾ ਪਾਣੀ ਕੱਢ ਕੇ ਬਾਈ ਮਾਰ ਕੇ।
ਨਾ ਨਾ, ਸਾਬਣ ਟਕਾ ਕੇ ਧੋਵਾਂਗੇ, ਮਾੜੀ ਜਿਹੀ ਕਾਹਤੋਂ ਧੋਣੀ ਆ?
ਜਾਂ ਇੱਥੇ ਪਾ ਲਾਂਗੇ ਪੱਕੇ ਹੇਠਾਂ ਸੁੱਕ ਜੂਗੇ।
ਪੱਖੇ ਡਾ- ਤਣੀ ਤੇ ਪਾ ਦਿਆਂਗੇ ਯਾਰ।
ਪਰ ਤਨੀ ਨੂੰ ਖੜੀ ਦੀ ਆ ਉੱਥੇ ਆ ਧੁੱਪੀ ਆ।
ਮੈਂ ਮੈਂ ਉਹ ਕੰਮ ਕੰਮ ਕਰੀ ਜਾਂਦਾ ਉਹ ਰਾਮਾ।
ਹੈਂ ਫਿਰ ਉਹਨੂੰ ਕੀ ਆਖਣਾ, ਤੂੰ ਧੋ ਲਿਆ ਨਹੀਂ ਫੜਾ ਦੇ ਉਹਦਾ ਮੰਨਾ।
ਉਧਰ ਕੰਮ ਚੱਲੀ ਜਾਂਦਾ।
ਉਹ ਕੰਮ ਉੱਥੇ ਪਾਣੀ ਚ ਕਰਦਾ ਉਹ। ਲੈ ਫੜਾ।
ਉਹ ਉਹ ਦੇਖ, ਉਹ ਮਿਸਤਰੀ ਲੱਗਿਆ ਸਲੇਟਾ ਸਾਰਾ ਕੁਝ ਪਿਆ ਲੋੜ।
ਲੈ ਲੈ। ਉਹ ਲਿਆ ਲੀਨ ਫੜਾ ਜਾ।
ਕਿਉਂ ਧੋਣੀ ਨੀ?
ਇਹ ਹੱਥ ਧੋਊਂਗਾ ਮੈਂ, ਰੋਟੀ ਨਹੀਂ ਖਾਊਂਗਾ।
ਲੈ ਕਰ ਲੋ ਗੱਲ, ਮੈਂ ਧੋ ਕੇ ਰਾ- ਉਦੋਂ ਤਾਂ ਪਹਿਲਾਂ ਧੋ ਦੂੰ।
ਹਾਂ, ਧੋ ਦੇ। ਇੱਥੇ ਸੁੱਕ ਦੀ ਧੁੱਪ ਹੈ। ਹੈਂ ਹਾਂ ਹਾਂ ਆਵੇ ਉੱਤੋਂ ਪੱਖੇ ਦੀ ਹਵਾ ਪੈਂਦੀ ਉੱਤੇ।
ਪੱਖਾ ਦਾ ਗਾਂ ਦੀ
ਉਹ ਜ਼ਿਆਦਾ ਹੱਥ ਪੂੰਝੇ ਜਾਂਦੇ।
ਏਸੀ ਲੱਗਿਆ।
ਉਹ ਜੇ ਧੋਣੀਆਂ ਧੋ ਦੇ, ਨਹੀਂ ਭੈਣ ਦਾ ਖਸਮ ਆਇਆ ਜਿਹੜਾ ਤੈਨੂੰ ਫੜਾ ਦੇ।
ਇਹ ਨਹੀਂ, ਜੇ ਤੈਨੂੰ ਏਸੀ ਲਵਾ ਦਈਏ ਇੱਥੇ ਫੇਰ ਸਹੀ ਨਹੀਂ
ਹਾਂ, ਤਾਲਾ ਇਸੀ ਦਾ
ਹੈ?
ਆਹ ਬਣਾ ਬਾਬੇ ਦੀ ਵੀ।
ਹੋਰ ਕੀ ਹੈ ਵੇ?
ਹਾਂ, ਬਾਬਾ ਲਿਆ
ਇਹ ਹੱਥ ਪੂੰਝੇ
ਆਇਆ ਬਾਬਾ। ਏਸੀ ਗੱਲ ਤੇਰੀ ਪੱਕੀ ਹੈ ਨਾ, ਏਸੀ ਲਵਾ ਦਈਏ।
ਵਾਲਾ ਇਸੀ
ਉਹ ਇਹ ਬਾਬੇ ਸ਼ੇਰ ਨੇ ਵੀ ਕਹਿਤਾ, ਕਹਿੰਦਾ ਏਸੀ ਲਵਾ ਦਿਓ।
ਲੈਣ ਲਵਾ ਦੇ ਇੱਥੇ ਹੋਰ।
ਕਿੰਨੇ ਟਨ ਦਾ ਲਵਾਈਏ ਬਾਬਾ ਇੱਥੇ ਏਸੀ?
ਲਾ ਲਓ, ਅਸੀਂ ਲੱਗੀ ਜਾਂਦੇ, ਅਸੀਂ ਪਾਈ ਗਈ ਉਹ ਐਸੀ ਲੱਗੀ ਜਾਂਦੇ।
ਉਹ ਕਿੰਨੇ ਕੁ ਚ ਪੈ ਜੂ ਬਾਬਾ ਏਸੀ ਹੈ ਬਾਬਾ?
ਉਹ ਪਤਾ ਨਹੀਂ ਯਾਰ ਮੈਨੂੰ ਕਿਉਂ ਪਕਾਈ ਕਰਾਉਣਾ, ਮਾਂ ਦੀ ਫੁੱਦੀ ਆਈ ਸੀ।
ਮੈਂ ਤਾਂ ਉੱਧਰ ਪੁੱਛਦਾ।
ਜਾ, ਹੋਰ ਕੀ ਹੈ ਕਾਈ ਕਰਾਉਣਾ?
ਮੈਂ ਤਾਂ ਬਾਬੇ ਨੂੰ ਪੁੱਛਦਾ ਉੱਧਰ।
ਉਹ ਬੰਦ ਕਿਉਂ ਕਰਿਆ ਚਾਇਆ?
ਬੰਦ ਉਹ ਉਧਰ ਉਹਨੇ ਚਲਾਉਣੀ ਆ ਮਸ਼ੀਨ ਉਹ।
ਚਲਾਉਣੀ ਆ ਮਸ਼ੀਨ, ਬੰਦ ਕਰ ਦੇ।
ਬੈਲਟ ਚਲਾਉਣਾ, ਬੈਲਟ।
ਹਾਂ, ਚਲਾਉਣਾ।
ਤੇ ਹੈ ਹੈ ਓਏ ਰਾਮੇ, ਕਿੰਨੇ ਟਨ ਦਾ ਲਵਾਉਣਾ ਏਸੀ ਇੱਥੇ ਮਾੜੂ ਕੋਲ?
ਬਾਬਾ ਆਉਂਦੀ ਹੈ ਯਾਰ।
ਡੇਢ ਟਨ ਦਾ ਕਿੰਨੇ ਚ ਪੈ ਜੂਗਾ? ਪੰਜਾਹ ਪਚਵੰਜਾ ਹਜ਼ਾਰ ਚ?
ਉਹ ਜਾ ਕੱਕੇ ਜਾ ਭੱਜ ਮੇਰੇ ਕੋਲੋਂ ਯਾਰ,
ਹੂੰ।
ਗੂਠਾ
ਬੰਦ ਕਰਤਾ ਯਾਰ ਮੜਕਾ ਆਉਣਾ।
ਇਹਨੂੰ ਆਏ ਆ ਵੀ ਗੂਠਾ ਮੈਥੇ ਲਵਾਉਣਗੇ ਇਹ, ਤਾਂ ਡਰਦਾ ਇਹ।
ਜਾ ਭੈਣ ਤੇ ਲਾ ਪੱਖਾ ਬੰਦ ਕਰ।
ਲੈ ਗੁ-
ਰਾਤ ਰਾਤ ਦਾ ਬੰਦ।
ਕਹਿ ਕੇ ਮਾਰੇ ਬਾਬਾ ਗਾਂਹ ਹੋ ਗਏ ਯਾਰ।
ਹੋਰ ਕੀ ਹੈ ਯਾਰ?
ਚੱਲੀ ਤਾਂ ਜਾਂਦਾ ਪੱਖਾ, ਆਹ ਛੱਡ ਤਾਂ ਦਿੱਤਾ ਮੈਂ।
ਚੱਲਦਾ। ਹੋਰ ਲੀੜੇ ਸੁੱਕ ਜਾਂਦੇ ਜਾਵੇ।
ਤੇ ਹੋਰ ਤੈਨੂੰ ਆਖਿਆ ਪੰਜਾਹ ਹਜ਼ਾਰ ਕੇਰਾਂ ਲੱਗੂਗਾ, ਏਸੀ ਵਾਲੀ ਵਧੀਆ ਚੀਜ਼ ਆ।
ਉਹ ਮਾਂ ਦੀ ਫੁੱਦੀ ਜਾਵੇ,
ਨਾ ਠੰਡ 'ਚ ਗਰਮ ਹਵਾ।
ਭੈਣ ਦੀ ਫੁੱਦੀ ਫੱਕ ਦਾ ਬਰੇਕ ਲੈ
ਦੇਖੋ, ਜਿੰਨਾ ਚਿਰ ਤੇਰਾ ਗੂਠਾ ਆਏਗਾ ਉਹਨਾਂ ਚਿਰ ਤਾਂ ਹੈਗੀ ਆ।
ਲਾਲਾ। ਭੈਣ ਦੀ ਭੋਸੜੀ ਤੇਰੀ ਦੀ, ਨਾਲੇ ਉਹਨਾਂ ਦੀ। ਭੈਣ ਦੇ ਛੋਲੇ ਜਿਹੜਾ ਨੇ ਨਾ ਖੱਟੀਆਂ ਵਾਲੇ ਕਿ ਦੇ ਚਾਚਾ ਕੁੜੀ ਦੇ।
ਗਰਮੀ ਗੁਰਮੀ ਨਹੀਂ ਲੱਗਣ ਦਿੰਦਾ, ਉਹ ਬਰਫ਼ ਜਮਾ ਦਿੰਦਾ।
ਭੈਣ ਦਾ ਛੋਲਾ ਹੀ ਹੋਵੇ।
ਸਿਆਲ 'ਚ ਉਹ ਤ- ਤੱਤੀ ਹਵਾ ਸੱਟਦਾ।
ਇਹੀ ਆ, ਹੁਣ ਪਈ ਤਾਂ ਗਈ ਬੈਠੇ, ਤੁਹਾਡੇ ਕੋਲ ਕੀ ਆ?
ਨਹੀਂ, ਫੇਰ ਅਗਲਾ ਕਹਿੰਦਾ ਸਾਨੂੰ ਫੋਲੋਵਰ ਕਹਿੰਦੇ ਆ ਵੀ ਏਸੀ ਲਵਾ ਕੇ ਦਿਓ।
ਛੋਲਾ ਹੀ ਆਵੇ ਸਾਰੇ ਫੋਰ ਬੱਲ ਦੇ ਦੀ ਭੈਣ ਦੇ ਫੋਰ ਬੱਲ ਦੇ ਨਾਲ। ਜਾ ਭੱਜ। ਹੋਰ ਕੀ ਆ ਯਾਰ?
ਹਾਂ, ਫਿਰ ਕੂਲਰ ਲਵਾ ਦਿੰਦੇ ਆ।
ਨਾਲ
ਕੂਲਰ ਦਾ ਸਸਤਾ, ਕੂਲਰ ਤਾਂ ਕਿੰਨੇ ਦਾ ਕੂਲਰ ਹੈ ਰਾਮੇ?
ਨਾਲ ਨਾ ਮੈਨੂੰ ਕੀ ਪਤਾ।
ਕੂਲਰ ਦਾ ਦਸ ਕ ਕੂਲਰ ਦਾ ਦਸ ਕੁ ਹਜ਼ਾਰ ਦਾ।
ਕਾਨੋ ਮਾਂ ਦੇ ਫੁੱਦੇ ਹੱਥ ਕੇ ਜਾਣੇ ਕੁੜੀ ਦਾ ਖਸਮ ਲੋਟਾ ਉਹਦੀ ਗੱਲ ਪੱਟਿਆ ਲਿਆ ਜਿਹਦੇ ਤੈਨੂੰ ਪੈਸਾ ਦਿੰਦੇ ਆ, ਆਹ ਕਾਪੀ ਲਿਆ ਉਹਦੀ।
ਕੌਣ ਕਾਪੀ ਲਿਆਵੇ?
ਨਹੀਂ, ਉਹ ਤੈਨੂੰ ਉਹ ਠੇਕੇਦਾਰ ਲੈ ਕੇ ਜਾਊਗਾ।
ਤਾਂਹੀਓ ਤਾਂ ਤੈਨੂੰ ਆਖਿਆ, ਮੈਂ ਕਿਹਾ ਬਈ ਗੂਠਾ ਤੂੰ ਲਾ ਦੀ, ਆਪਾਂ ਏਸੀ ਲਵਾ ਦਿੰਦੇ ਆ ਜਾਂ ਕੂਲਰ ਲਿਆਉਣੇ ਆ।
ਹਵਾ ਲਾ ਜਾ ਹਵਾ ਪੈਸੀ
ਤੈਨੂੰ ਹਵਾ ਇੱਥੇ ਠੰਡੀ ਆਊਗਾ, ਪੱਖੇ ਦੀ ਹਵਾ ਕਰਦੀ ਨੀ ਕੁਛ।
ਲਾ।
ਤੇ ਹੋਰ
ਜ਼ਿਆਦਾ ਕੂਲਰ ਹੀ ਰਹਿ ਗਏ, ਮਾਂ ਦੀ ਫੁੱਦੀ ਵਾਲੀ ਦੀ ਖਾਲੀਆਂ ਧਰ ਧਰ ਕੇ।
ਤੇ ਇੱਕ ਹੀਟਰ ਲਵਾ ਦਿਆਂਗੇ ਤੇਰੇ ਸਾਲ ਵਾ।
ਇਹਨੇ ਹਮ ਗਿਆ ਆਪਣਾ ਗੱਜਣ ਦਾ ਦੋਵੇ ਤੇ ਕੁੰਡੇ ਦੇ ਇਹ ਸ਼ੈ।
ਨਹੀਂ ਨਹੀਂ, ਹਾਂ,
ਉਹ ਲਵਾਈ ਬੈਠਿਆ ਬਾਬਾ।
ਉਹ ਤਾਂ ਲਵਾਈ ਬੈਠੇ ਆ।
ਯਾਰ ਲਵਾਈ ਬੈਠੇ ਨੇ ਉੱਥੇ ਆ ਗਿਆ ਤੇ ਝੋਨਾ ਕੋਲੇ ਇੱਥੇ ਭਾਈ ਨਹੀਂ ਜਾਣਾ
ਹਾਂ, ਲਵਾਉਣਾ ਤਾਂ ਤੇਰੇ ਵਾਸਤੇ ਆ।
ਤੇ ਵੀ ਭਾਈ ਦੀ ਫੁੱਦੀ ਜਾਣਾ ਮੈਂ।
ਤੇ ਇੱਕ ਬਾਬਾ ਇਹਨੂੰ ਹੀਟਰ ਲਵਾ ਕੇ ਦੇਵਾਂਗੇ ਸਿਆਲ ਚ।
ਉਹ ਜਾ, ਤੇਰੀ ਭੈਣ ਦੀ ਫੁੱਦੀ ਜਲਾ ਦੇਖੋ ਜਾ।
ਬਾਬਾ ਮਾੜਾ ਸਮਝਾ ਦੇ ਇਹਨੂੰ ਯਾਰ।
ਹਰ ਤੇਰੇ ਠੇਕੇਦਾਰ ਦੀ ਕੁੜੀ ਨੂੰ ਦੇ ਜਾ।
ਉਹ ਨਾ ਸਿਆਣਾ
ਹਾਂ, ਆਉਂਦਾ ਹੀ ਉਹਨਾਂ ਤੋਂ ਲੋਟਾ ਠੇਕੇ ਵਾਲਾ।
ਸਿਆਣਾ ਬੈਣਾ ਬਾਬਾ ਖੜਾ ਕੋਲੇ, ਤੂੰ ਗਾਲਾਂ ਕੱਢੀ ਜਾਂਦਾ।
ਹਾਂ, ਕੀ ਸਵਾਲ ਹੈ? ਕਾਪੀ ਜਾਊ ਨਹੀਂ ਵਾ। ਭੈਣ ਦਾ ਕੰਡਾ ਹੀ ਆ ਬਸ ਸਾਲੇ ਕਾਨੋ ਮਾਂ ਦੀ ਫੁੱਦੀ ਦਿਖਾ ਤੇ ਉਹਨਾਂ ਨੇ ਜਾਵੜੋ ਉਹਨਾਂ ਕੋਲੇ।
ਇਹ ਬਾਬਾ ਕੋਲੇ ਖੜਾ, ਤੂੰ ਗਾਲਾਂ ਕੱਢਦਾ। ਉਹ ਜਾਂ ਦੂਜੀਆਂ ਇਹਨੂੰ ਪੱਖੀਆਂ ਦੇ ਦਿੰਦੇ ਆ, ਉਹ ਦੋ ਖੜਾ ਦਿੰਦੇ ਆ ਸਿਰਹਾਣੇ ਕੋਲੇ ਪੱਖੀਆਂ ਝੱਲਣ ਵਾਲੇ।
ਉਹ ਜਾ, ਮੇਰੇ ਕੋਲ ਛੋਟੀ ਵੱਜੂਗੀ, ਜਾ ਭੱਜ ਭੱਜ ਜਾ।
ਨਹੀਂ ਲਵਾਉਣਾ ਫਿਰ ਏਸੀ?
ਬੁੱਛੀ ਲਾ ਲਾ।
ਚੱਲ ਠੀਕ ਹੈ, ਤੇਰੀ ਮਰਜ਼ੀ ਆ ਫਿਰ, ਮੈਂ ਤਾਂ ਲਵਾ ਕੇ ਦਿੰਦਾ ਸੀ।
ਆਹੋ।
ਹਾਂਜੀ, ਅਸੀਂ ਬਾਬੇ ਮਾੜੂ ਦਾ ਕਮਰਾ ਢਾਹ ਕੇ ਨਵਾਂ ਬਣਾਉਣ ਚ ਲੱਗੇ ਆ ਜੀ,
ਚੱਲ ਬਈ ਬਾਪੂ ਉੱਠ, ਆ ਜਾ, ਚੱਲ ਬਾਹਰ ਜਾ।
ਸ਼ੁਰੂਆਤ ਕਰਨ ਚ ਲੱਗੇ ਆ। ਤੇ ਬਾਬੇ ਨੂੰ ਅਸੀਂ ਬਾਹਰ ਕੱਢ ਰਹੇ ਆ।
ਨਾ ਨੂੰ ਨਹੀਂ, ਇੱਥੇ ਸੱਟ ਵੱਜਣੀ ਜਾਣਾ।
ਬਾਬਾ ਬਾਹਰ ਨਹੀਂ ਨਿਕਲ ਰਿਹਾ ਕਿਉਂਕਿ ਇਹ ਇਮਾਰਤ ਦੀ ਢਹਿ ਢੇਰੀ ਹੋਊਗੀ ਹੁਣ।
ਹੁਣ ਹੀ
ਹੁਣ ਕੁਝ ਹੀ ਸਕਿੰਟਾਂ 'ਚ, ਕੁਝ ਹੀ ਪਲਾਂ ਦੇ ਵਿੱਚ ਇਹ ਇਮਾਰਤ ਥੱਲੇ ਗਿਰ ਜਾਣੀ ਹੈ ਜੀ।
ਢਾਹ ਤੇਰੀ ਜਾਣੀ ਹੈ।
ਤੇ ਅੰਦਰ ਬਾਬਾ ਜੀ ਬੈਠੇ ਨੇ, ਬਾਬਾ ਜੀ ਨੂੰ ਅਸੀਂ ਪੁੱਛਦੇ ਹਾਂ ਵੀ ਤੁਹਾਡਾ ਕੀ ਹਾਲ ਚਾਲ ਆ,
ਬਾਬਾ
ਚੱਲ ਬਾਪੂ ਉੱਠ,
ਵੀ ਇਹ ਇਮਾਰਤ ਗਿਰਨ ਵਾਲੀ ਆ। ਤੇ ਹੁਣ
ਛੋਟੀ ਦੇ ਮੇਰੇ
ਆ ਲੈ ਸੋਟੀ।
ਹੈ ਬਾਪੂ ਜੀ, ਇਮਾਰਤ ਇਹ ਤੁਹਾਡੀ ਹੁਣ ਡਿੱਗੂਗੀ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਆ ਕੋਈ ਨਹੀਂ।
ਉਹ ਵੀਡੀਓ ਬਣਾ ਤੂੰ, ਵੀਡੀਓ
ਮੈਂ ਉਹਦੀ ਮਾਂ ਦੀ ਲਾਣ ਲੱਗਾ, ਹੋਰ ਦੱਸ।
ਨਹੀਂ ਨਹੀਂ, ਇਮਾਰ ਇਮਾਰਤ ਤੁਹਾਡੀ ਇਹ ਨਵੀਂ ਬਣ ਕੇ ਆਊਗੀ।
ਭੈਣ ਦਾ ਦਾਣਾ ਹੀ ਆ।
ਨਹੀਂ ਨਹੀਂ, ਧੰਨਵਾਦ ਤਾਂ ਕਰੋ, ਦਸ ਲੱਖ ਰੁਪਈਆ ਭੇਜਿਆ ਤੁਹਾਡੀ ਖਾਤਰ।
ਆਹੋ,
ਨਹੀਂ, ਹੋਰ ਇਮਾਰਤ ਖੜੀ ਕਰਨ ਦੀ ਖਾਤਰ।
ਮੈਂ ਪਿਸ਼ਾਬ ਕਰਨਾ ਹੈ ਮੈਂ।
ਇੱਥੇ ਕਰਕੇ ਕਿਹੜਾ ਪਿਸ਼ਾਬ ਕਰ ਲਾ ਅਖੀਰਲੀ ਵਾਰ।
ਨਹੀਂ ਪਿਸ਼ਾਬ, ਅਖੀਰਲੀ ਵਾਰ ਪਿਸ਼ਾਬ ਕਰ ਲੈ ਇੱਥੇ।
ਉਹ ਜਾ ਜਾ ਤੇ ਤੁਸੀਂ ਮੈਂ ਬਾਜੋ, ਤੁਸੀਂ ਰੱਖ ਲਓ ਪੈ ਗਿਆ।
ਓਏ ਉਵੇਂ ਨਹੀਂ, ਇੱਥੇ ਅਖੀਰਲੀ ਵਾਰ ਕਰ ਲਾ ਬਈ, ਗਾਂਹ
ਓਏ ਨਹੀਂ,
ਨਹੀਂ ਨਹੀਂ, ਤੁਸੀਂ ਰੱਖ ਲਓ।
ਨੂੰ ਉੱਥੇ ਕਰਨਾ,
ਉਹ ਗਾਂ ਨੂੰ ਮੈਂ ਕਿਹਾ ਨਵੀਂ ਇਮਾਰਤ ਖੜੀ ਹੋ ਜੂ ਤਾਂ ਕਹਿੰਦੇ ਆ।
ਉੱਥੇ ਕਰਿਆ ਕਰੇਗਾ, ਇੱਥੇ ਕਰ ਲਾ ਹੁਣ।
ਹੋਰ ਤੇਰੇ ਭਾਈ ਤੈਨੂੰ ਤਾਂ ਨਹੀਂ ਕਹਿੰਦੇ।
ਲੁੱਚਾ ਪੂਰਾ ਇਹ।
ਤੇ ਸੱਚ ਇੱਕ ਗੱਲ ਹੋਰ ਆ, ਇਹ ਕੁਝ ਹੀ ਪਲਾਂ ਦੇ ਵਿੱਚ ਆ ਢਹਿ ਢੇਰੀ ਹੋ ਜੂ, ਮੁੜ ਕੇ ਕੀ ਮਹਿਸੂਸ ਹੋਊਗਾ ਤੈਨੂੰ?
ਆ ਲਾ ਲਾ ਉੱਥੇ। ਚੱਲ ਜਾ, ਕੋਈ ਨਹੀਂ, ਤੁਸੀਂ ਬਲ
ਓਏ ਗੂਠਾ ਲਵਾ ਕੇ ਤੂੰ ਬਾਪੂ ਗੂਠਾ ਲਾ ਦੇ ਤੇ ਸਲੇਟਾਂ ਲਿਆਉਣੀਆਂ ਨਵੀਆਂ।
ਹਾਂ,
ਬਾਪੂ ਨੇ ਬਹੁਤ ਤਪੱਸਿਆ ਕੀਤੀ ਆ ਕੁਟਕਾ ਚ, ਇੱਥੇ ਹੁਣ ਕੁਟਕਾ ਚੋਂ ਨਿਕਲਣ ਲੱਗਿਆ ਬਾਪੂ ਜੀ।
ਅਰੇ ਮੈਂ ਹਰੀ ਹਾਂ। ਚੱਲ ਚੱਲ,
ਸੰਘਰਸ਼ ਕਿੱਥੇ ਕੀਤਾ ਇਹਨੇ?
ਇੱਧਰ ਆਇਆ, ਇੱਧਰ ਇੱਧਰ ਬਾਹਰ ਨੂੰ ਕਿੱਧਰ ਜਾਂਦਾ?
ਓਏ ਇੱਧਰ ਬੀਹੀ ਨਹੀਂ ਨੂੰ ਜਾਂਦਾ।
ਗਿਆ ਤਾਂ ਮੰਜਾ
ਉਹ ਪਿਆ ਮੰਜਾ, ਉਹ ਗਾਂਹ ਪਿਆ ਉਹ ਜਾ।
ਨਹੀਂ, ਇੱਕ ਮਿੰਟ, ਐਂ ਤਾਂ
ਤੇਰੀ ਭੈਣ ਦੀ ਤੋਂ ਦੋ ਅੱਲਾ।
ਹੈ ਬਾਪੂ, ਸੰਘਰਸ਼ ਕਿੱਥੇ ਕੀਤਾ ਸੀ ਤੂੰ? ਆਹ ਦੇਖੋ ਬਾਬੇ ਮਾੜੂ ਦਾ ਮੰਜਾ ਮੁੰਜਾ ਬਾਹਰ ਕੱਢਦੇ ਆ ਇੱਥੇ ਹੁਣ ਉਹ ਮਿਸਤਰੀ।
ਬਾਪੂ ਦੀ ਕੁਟਕਾ ਢਾਉਣ ਲੱਗਿਆ ਯਾਰ, ਬਸ ਕੁਟੀਆ।
ਹਾਂ, ਉਹ ਕੁਟਕਾ ਸਮਾਪਤ ਹੋ ਜੂ ਹੁਣ।
ਇੱਧਰ ਇੱਧਰ ਇੱਧਰ,
ਇਹ ਉੱਤੋਂ
ਪੈਂਟ ਕਿੱਧਰ ਨੂੰ ਕਰੀ ਨਾ ਇੱਥੇ ਸਾਹਮਣੇ ਸਾਹਮਣੇ।
ਇੱਥੇ ਡਾਹ ਕੇ।
ਹਾਂ, ਸਾਰਾ ਬੱਚਾ ਪੀ ਰਿਹਾ।
ਤੂੰ ਇਹਨੂੰ ਕਹਿ ਮਾੜਾ ਰਾਮੇ ਨੂੰ ਵੀ ਨਾ ਢਾਹ ਕੁਟਕਾ।
ਕਿਉਂ ਨਾ ਤਾਂ
ਕਿਉਂ ਕਾਹਤੋਂ ਢਵਾਉਣੀ ਆ ਤੂੰ? ਢਵਾ ਕੇ ਰਾਜੀ ਐ? ਬੈਠੇਗਾ ਕਿੱਥੇ ਮੁੜ ਕੇ? ਸੋਟੀ ਪਾਸੇ ਕਰਤੀ ਹੋਰ ਨਾ, ਮੈਂ ਕਿਹਾ ਸੋਟੀ ਮਾਰੇ ਕਿਤੇ ਆਪਣੇ ਬਾਬਾ।
ਉਹ ਕਿੱਦਾਂ ਕਾਤੀ ਜੇ ਉੱਠਣਾ ਪੈ ਜੇ ਫੇਰ। ਹਾਂ, ਸਾਡੇ ਨੂੰ ਆ ਸੇ ਮੰਗਾ ਵੱਡੀ ਹੈ। ਹਾਂ, ਹੁੰਦਾ ਸੀ ਹੈ। ਹਾਂ, ਮੈਂ ਲਾ
ਪੈ ਕੋਸਤਾ ਇਹਦਾ ਪਿਆ ਇਹਨੇ ਕੋਸਤਾ ਹੈ ਮਾੜੂ ਐ ਨਾ ਕਰਕੇ ਇਹਨੂੰ ਆਪਾਂ ਸੀਸੇ 'ਚ ਨਾ ਜੜਾ ਲਗੇ ਆ ਇਹ ਇਮਾਰਤ ਨੂੰ।
ਜਾ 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 ਤੋ ਗਿਆ ਤੇਰੀ ਮਾਂ ਤੇ ਫੁੱਟੀ ਜੇ ਲੰਨ ਤੇਰੀ ਵੱਡੇ। ਹਾਂ, ਸਿਆਣਾ ਬਖਤੌਰੇ ਦੀ।
ਉਹਦਾ ਪਕੌੜੇ ਖਵਾਉਂਦਾ।
ਉਹ ਫੋਨ ਲਾਈ ਮਾੜਾ ਤਾਏ ਨੂੰ।
ਨਾ ਨਾ, ਹਾਂ, ਮੇਰਾ ਸਾਲਾ ਲੱਗਦਾ ਫੱਟੇ ਦਾ ਹੋ।
ਗੱਲ ਤਾਂ ਹੁਣ ਲਾ ਮੇਰੀ ਕਮਲ, ਜਿਹੜਾ ਮੁੱਦਾ ਉਹ ਗੱਲ ਕਰੀਏ ਆਪਾਂ, ਮੁੱਦੇ ਦੀ ਗੱਲ ਕਰੀਏ।
ਪਹਿਲਾਂ ਭਾਂਡੇ ਚਕਾ ਦੇ ਹੁਣ। ਮੈਂ ਤੇਰੀ ਕਰ। ਹਾਂ, ਜਾ ਲੈ ਲੈ ਭਾਈ।
ਨਹੀਂ ਨਹੀਂ, ਕੁਝ ਹੀ ਪਲਾਂ ਦੇ ਵਿੱਚ ਬਾਬੇ ਮਾੜੂ ਦੀ ਹਵੇਲੀ ਢਹਿ ਢੇਰੀ ਹੋ ਜੂ।
ਉਹ ਪਹਿਲੇ ਬਾਹਰ ਦੀ ਲੰਨ ਬੈਠਲੇ।
ਦੇਖੋ ਬਾਬਾ ਜੀ ਦੀ ਸੱਤ ਡਿੱਗਣ, ਉਹ ਥੱਲੇ ਸਿੱਟਦੇ ਆ ਸੱਤ। ਉਹ ਦੇਖੋ, ਉਹ ਦੇਖੋ ਕਿਵੇਂ ਸੱਤ ਤੋਂ ਫੱਟੀਆਂ ਜਿਹੜੀਆਂ ਲਾਈਆਂ ਸੀ ਉੱਤੇ ਉਹ ਥੱਲੇ ਡਿੱਗਦੀਆਂ। ਸਭ ਤੋਂ ਵੱਡੀ ਖਬਰ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਹੁਣੀ ਜ਼ੀਰੋ ਗਰਾਊਂਡ ਤੇ ਤੁਹਾਨੂੰ ਜੋ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਇਹ ਸੈਲੀਬ੍ਰਿਟੀ ਬਾਬੇ ਮਾੜੂ ਦੀ ਹਵੇਲੀ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਉਹ ਦੇਖੋ, ਦੇਖੋ ਕਿਸ ਤਰ੍ਹਾਂ ਮਜ਼ਦੂਰ ਬਾਬੇ ਮਾੜੂ ਦੀ ਜੋ ਸੱਤ ਹੈ ਉਸ ਨੂੰ ਉਖਾੜ ਰਹੇ ਨੇ, ਤੋੜ ਰਹੇ ਨੇ। ਦੇਖੋ ਕਿਸ ਤਰ੍ਹਾਂ ਛਾਲਾਂ ਮਾਰਦੇ ਹੋਏ ਮਜ਼ਦੂਰ ਹੱਸ ਟੱਪਦੇ ਹੋਏ ਮਾੜੂ ਦੇ ਘਰ ਨੂੰ ਢਹਿ ਢੇਰੀ ਕਰ ਰਹੇ ਨੇ। ਸਭ ਤੋਂ ਵੱਡੀ ਖਬਰ ਲਾਈਵ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਉਧਰੋਂ ਸਾਡੇ ਸੂਤਰਾਂ ਨੂੰ ਅਸੀਂ ਕਹਿਣਾ ਚਾਹਾਂਗੇ ਬਾਬੇ ਮਾੜੂ ਕੋਲੋਂ ਵੀ ਮਾੜਾ ਜਿਹਾ ਪੁੱਛ ਗੱਲ ਕਰੋ ਵੀ ਕੀ ਹਾਲ ਚਾਲ ਆ ਤੁਹਾਡਾ। ਅੱਧੀ ਸੱਤ ਡੇਢ ਤੀ, ਅੱਧੋ ਅੱਧੀ ਦੇ ਅੱਧੀ ਡੇਢ ਤੀ। ਮੋਡੀਫਾਈ ਹੋ ਜਾਣਾ, ਮੋਡੀਫਾਈ ਕੀ ਨਵਾਂ ਹੀ ਬਣ ਜਾਣਾ ਜਮਾਂ।
ਬਾਲ ਬਾਲ ਬਚਿਆ ਮਾੜੂ। ਟੁੱਟ ਗਿਆ ਦੋ ਥਾਂ ਤੋਂ ਲੱਗ।
ਪੂਰਾ ਵੀ ਨਹੀਂ ਹੱਲ ਚਲੋ ਹੀ ਮਾੜੂ ਚ
ਮਾੜੂ ਨੂੰ ਕੀ ਫਿਕਰ ਹੈ?
ਕੋਈ ਫਿਕਰ ਫਾਕਾ ਹੀ ਨਹੀਂ। ਉਹ ਪਿਆ ਜੱਟ। ਚੱਲ ਤੂੰ ਤਾਂ ਚੱਲ।
ਹਾਂ
ਆ ਚਲਾ ਦੇ ਪੰਜ ਸੌ ਦਾ ਲੈ ਦਾ ਮੇਰੇ ਸਾਲਿਆਂ ਚਲਾ ਕੇ ਭੈਣ ਦੇ ਬਹਿ ਜਾ ਮੰਜੇ ਤੇ।
ਲੈ ਫੜਾ ਮੈਨੂੰ ਉਰੇ। ਕੋਈ ਨਾ, ਮੈਂ ਚਲਾਉਣਾ ਇਹਨੂੰ। ਕੀ ਕਹਿਣਾ ਰਾਮੇ ਨੂੰ, ਕੀ ਕਹਿਣਾ ਸੀ?
ਮੈਂ ਧੁੱਪਾ ਵਾਲੀ
ਹੂੰ ਹੈਂ?
ਧੁੱਪ
ਧੁੱਪ ਵਾਲੀ, ਉਹ ਤਾਂ ਦਿਸੀ ਜਾਂਦਾ
ਕਿੰਨਾ ਕੁ ਰਹਿੰਦਾ ਕੰਮ
ਪਿਆ, ਅਜੇ ਤਾਂ ਪਿਆ।
ਉਹ ਆ ਤਖਤੇ ਤੇ ਰੱਖ ਤੇ
ਨਹੀਂ ਹਜੇ ਕਿੱਥੇ, ਹਜੇ ਤਾਂ ਬਿਲਡ ਕਰਦਾ ਇਹ। ਧੁੱਪ ਵਾਲੀ ਆ ਤਾਂ ਤੋਂ ਭੈਣ ਚੋ ਤਾਂ
ਆਖਿਆ ਮੈਂ ਉਹਨੂੰ ਕੰਜਰ ਨੂੰ ਆ ਭੁੰਜੇ ਨੀ ਆ ਠੰਡਾ ਹੈ ਕਾਲੀ ਮੈਂ ਕੀ ਕਰਦਾ
ਬਿਲਡਿੰਗ ਕਰੀ ਜਾਂਦਾ ਤਾਂ ਧੁੱਪੇ ਚੜਿਆ, ਭਿੱਜਿਆ ਪਿਆ ਗਰਮੀ ਨਾਲ ਮੁੜ ਕੇ
ਆ ਭੁੰਜੇ ਆ ਜਾ ਧੀ ਦੀ ਲੰਨ ਲੈਂਦਾ ਆਸਰਾ
ਤੇਰੇ ਹੀ ਕਮਰਾ ਪਾਉਂਦਾ।
ਉਹ ਪਾਉਂਦਾ ਤਾਂ ਮਾਂ ਮਚਾਉਣਾ ਯਾਰ
ਹਾਂ, ਇਹ ਤਾਂ ਹੈ।
ਨਾ ਚਲਾ ਦੇ।
ਹਜੇ ਚਲਾਉਣਾ ਇੱਕ ਮਿੰਟ, ਉਹਨੂੰ ਮੈਂ ਕਿਹਾ ਮੈਂ ਵੀ ਥੱਲੇ ਆ ਜਾ ਕਿ ਨਹੀਂ ਆ।
ਆਹੋ ਨਾਮ ਨਾ ਲਾ ਉਹਨੂੰ ਆਖ ਭੈਣ ਦਾ ਛੋਡਾ ਹੀ ਹੁੰਦਾ ਕਮਰਾ।
ਗੱਲ ਪਾ ਕੇ ਜ਼ਰੂਰੀ ਆਪਾਂ ਕਿਹੜਾ ਆਪਾਂ ਕਿਹੜਾ ਕਾਂ ਦੀ ਦਿਹਾੜੀ ਤੇ ਆ, ਆਪ ਦਾ ਕੰਮ ਆ, ਟੌਰ ਨਾ ਕਰੋ।
ਆਹੋ
ਜ਼ਰੂਰੀ ਫਾਹੇ ਟੰਗੇ ਆ।
ਇਹ ਬੱਚਾ ਭੁੰਜਿਆ ਜਾ ਭੁੰਜਿਆ
ਉਹ ਹੁਣ ਤਾਂ ਕਰਕੇ ਹੀ ਆਉਂਗਾ।
ਥੱਲੇ ਆਇਆ ਉਹ ਕਹਿੰਦਾ, ਬਾਪੂ ਕਹਿੰਦਾ ਮਾੜੂ
ਬਸ ਹੁਣ
ਪੱਕੀਆ ਗੱਲ ਯਾਰ ਆ ਭੈਣ ਦਾ ਚੰਗਾ ਹੀ ਹੁੰਦਾ ਕਮਰਾ।
ਕਰਕੇ ਹੀ ਆਉਂਗਾ ਹੁਣ ਮੈਂ।
ਕਹਿੰਦਾ ਭੈਣ ਦਾ ਕੰਧਾ ਹੀ ਜਾਂਦਾ ਕਮਰਾ। ਇਹ ਵੀਡੀਓ 'ਚ ਤਾਂ ਨਹੀਂ ਪੈਂਦਾ, ਜੇ ਵੀਡੀਓ 'ਚ ਦੇਖੀ ਜਾਵੇ ਬੈਲਟ
ਹਾਂ, ਹੋ ਹੋ ਹੋ, ਪੰਤਾਲੀ ਡਿਗਰੀ ਤਾਪਮਾਨ।
ਬਾਲਾ ਹੋਊ ਪਤਾ ਨਹੀਂ ਇੱਥੋਂ ਤਾਂ ਖੜਾ ਮੇਰੀ ਢੂਈ ਮੱਚੀ ਜਾਂਦਾ ਸਰੀਰ। ਇਹਨੂੰ ਆਖੀ ਜਾਂਦਾ ਥੱਲੇ ਆ ਜਾ, ਮੰਨਦਾ ਨਹੀਂ, ਇਹ ਉੱਥੇ ਹੀ ਟੱਚ ਟੱਚ ਕਰੀ ਜਾਂਦਾ।
ਆਖਿਆ ਹੱਥ ਲਾਈਆਂ ਨੇ ਪਿੱਛੋਂ ਮੇਰੇ
ਲਿਆ ਮੈਂ ਚਲਾਉਣਾ, ਉੱਥੇ ਹੀ ਟੱਚ ਟੱਚ ਕਰੀ ਜਾਂਦਾ।
ਤਾਹਾਂ ਬੈਠਾ।
ਆਹੋ ਆਹ ਦੇਖ,
ਹਾਂ
ਆਖਿਆ ਪਤਾ ਇੰਨਾ ਮੁੜਕਾ ਮੈਂ ਭਿੱਜ ਗਿਆ, ਥੱਲੇ ਖੜਾ ਉੱਥੇ ਤਾਂ ਧੁੱਪ ਕਿੰਨੀ ਹੈ।
ਹਾਂ ਇਹਨਾਂ ਭੈਣ ਹੈ ਹਾਂ ਤੜਕੇ ਉਸ ਨੂੰ ਹੱਥ ਨੇ ਜਾਓ ਹੱਥ ਨੇ
ਹਾਂ ਜ਼ਰੂਰੀ ਤਾਂ ਨਹੀਂ ਵੀ ਠੇਕਾ ਲਿਆ ਕੋਈ।
ਹਾਂ ਦਿਹਾੜੀ ਆਇਆ
ਨਾ ਨਾ ਕੱਲਾ ਆਪ ਹੀ ਹੈ ਕੱਲਾ।
ਉਹ ਹੋਈ ਮੈਂ ਗੱਲ ਕਰਦਾ ਵੀ ਦਿਹਾੜੀ ਲੱਗਿਆ।
ਆਹੋ ਸਹੀ ਗੱਲ ਆ, ਦਿਹਾੜੀ ਤੇ ਤਾਂ ਚੱਲ ਹੁੰਦਾ।
ਉਹ ਮੋਗ ਦੇ ਚ ਕੱਢ ਲਿਆ ਸੀ
ਕਿਹੜੇ ਮੋਗਰੇ
ਕੰਧ ਚ।
ਉਹ ਤਾਂ ਕੱਢ ਲਏ ਸੀ। ਆਹ ਰੇਡੀਆ ਵੀ ਚਲਾ ਦਿਆਂ ਤੇਰਾ।
ਹਾਂ ਰਾਜ
ਉਹ ਇਹ ਛੋੜ ਛੋੜ ਕਾਹਤੋਂ ਕਰਦਾ ਇਹ?
ਆ ਕਰਦਾ ਭੈਣ ਦਾ ਬੰਦ ਪਾਸੇ ਪਿਆ ਵਾ।
ਇਹਦਾ ਬੈਂਡ ਨਾ ਮੈਂ ਤੈਨੂੰ ਦੱਸਦਾ, ਬੈਂਡ ਖਰਾਬ ਆ ਇਹਦਾ।
ਹਾਂ
ਆਹ ਪਿੱਛੋਂ ਨਾ ਇਹਦਾ ਬੈਂਡ ਆਹ ਦੇਖ ਹਿੱਲੂਗਾ।
ਆ ਦੇਖ, ਇਹ ਬੈਂਡ ਕਜਗਾ ਦਾ ਬੈਂਡ ਦਾ ਇਹਦਾ ਸਾਰਾ। ਸਟੇਸ਼ਨ ਤਾਂ ਨਹੀਂ ਹਿਲਾਇਆ?
ਹਾਂ।
ਸਟੇਸ਼ਨ ਤਾਂ ਨਹੀਂ ਹਿਲਾਇਆ?
ਨਹੀਂ।
ਤੇ ਤੂੰ ਨਵਾਂ ਰੇੜਕਾ ਕਾਹਤੋਂ ਨਹੀਂ ਲੈਂਦਾ ਯਾਰ?
ਉਹ ਮੈਂ ਕੀ ਕਰਨਾ, ਇੱਥੇ ਆ ਗਿਆ।
ਕਿਉਂ ਲੈ ਉਹ ਕੀ ਕਰਾਂਗੇ ਫਿਰ ਰੱਖ ਕੇ ਜਦੋਂ ਹੋਰ ਹੈਂ?
ਘਰ ਦੇ ਹੀ ਬੈਠੇ ਰਹੇ।
ਨਹੀਂ ਫਿਰ ਕਰਾਂਗੇ ਕੀ ਜੋ ਤੂੰ ਚਲਾਉਣਾ ਹੀ ਨਹੀਂ ਉਹਨੂੰ?
ਆ ਦੋ ਤਾਂ ਮੇਰਾ ਸਾਲਾ।
ਕਿਉਂ ਉਹਦਾ ਕੀ, ਉਹ ਤੋਂ ਕਾਹਤੋਂ ਡਰਦਾ ਤੂੰ?
ਉਹ ਵੱਡਾ ਹੈ ਇਹ ਹੋ।
ਕਿਉਂ ਉਹਦਾ ਪਤਾ ਨਹੀਂ ਲੱਗਦਾ ਤੈਨੂੰ ਸੁੱਚਾ ਸੱਚਾ ਦਾ?
ਨਾ।
ਬਾਹਰਲਾ ਰੇੜਕਾ ਸੁੱਚਾ ਦਾ ਨਹੀਂ ਪਤਾ ਲੱਗਦਾ, ਵੱਡਾ ਤਾਂ ਕਿੱਡਾ ਹੈ।
ਨਾ। ਤੇ ਇਹ ਹੈ ਤੇ ਜਾਂਦਾ ਜਾਂ ਤੇ ਜਿਹਦੇ ਤੇ ਮੰਜਾ ਖਿੱਚਿਆ ਉਹਦਾ ਬੰਦ ਹੈ ਜੀ।
ਹੂੰ। ਇਹ ਤਾਂ ਹੁਣ ਬਈ ਮਿਸਤਰੀ ਤੋਂ ਠੀਕ ਕਰਾ ਕੇ ਲਿਆਉਣਾ ਪਊ। ਆਹ ਚੱਲ ਪਿਆ ਸੀ।
ਨਜ਼ਰ ਲਾ ਗਈ ਪੰਜਾਬ ਨੂੰ।
ਤਾਂ
ਉਹਦਾ ਉਹਦੇ ਛੱਤੋਂ ਦੀ ਮਿਰਚਾਂ ਤੇ ਅੱਗ ਛੱਡ ਦਿਓ।
ਪੰਜਾਬ ਦੇ ਸਿਰ ਤੋਂ ਹੀ।
ਉਹ ਕਿਸੇ ਨੇ ਨਜ਼ਰ ਲਾਤੀ ਜਾਂ ਬਾਹਰਲੇ ਮੁਲਕ ਨੇ ਜਾਂ।
ਆਹੋ, ਤਾਂਹੀਓ ਪਾਣੀ ਆ ਗਿਆ ਇੰਨਾ।
ਆਹੋ।
ਤੇ ਇਹ ਹੁਣ ਮਿਰਚਾਂ ਬਾਹਰਨੀਆਂ ਪੈਣਗੀਆਂ ਉੱਤੋਂ ਦੀ।
ਨਹੀਂ ਨਹੀਂ ਯਾਰ, ਇਹ ਪੈਰਾਂ ਮਿੱਟੀ ਛੱਡ ਕੇ ਅੱਗ ਛਿੱਟੋ ਵਾਲੀ ਚੱਕ ਕੇ।
ਕਿਹਦੇ ਪੈਰਾਂ ਦੀ?
ਫੌਜੀ ਨੇ ਭੈਂਸ ਦਾ ਦਰਿਆ ਛੱਡਿਆ।
ਉਹ ਉਹ ਤਾਂ ਹੁਣ ਦੂਜਾ, ਉਹ ਤਾਂ ਉਹਨੇ ਛੱਡਿਆ ਦੂਜੇ ਮੋਦੀ ਨੇ।
ਮੋਦੀ ਸਾਲਾ ਲੱਗਦਾ ਉਹ ਕਹੀ ਤਾਂ ਜਾਂਦੀ ਆਵੇ।
ਹਾਂ, ਉਹ ਤਾਂ ਉਹਨੇ ਅਹ ਸਰਕਾਰਾਂ ਨੇ ਛੱਡਿਆ ਹੁਣ।
ਹਾਂ, ਅਰੇ ਇਹਨਾਂ ਸਾਲੋ ਹੈਗਾ।
ਇਹਨਾਂ ਨੂੰ ਨਾ ਸਾੜੋ, ਉਹ ਐਂ ਕਹਿੰਦੀ ਆ ਵੀ ਮ- ਮਿਰਚਾਂ ਬਾਰ ਕੇ ਇਹਨਾਂ ਦੇ ਪੈ ਉੱਤੋਂ ਦੀ ਘਕਾ ਕੇ ਸਾੜੋ।
ਹਾਂ।
ਜਾਂ ਇਹਦੀ ਗੱਲ ਇਹਦੀ ਗੱਲ ਤਾਂ ਨਹੀਂ ਸੱਚ, ਗੱਲ ਤਾਂ ਝੂਠੀ ਨਹੀਂ।
ਹਮਾਰਾ ਜੀ।
ਬੰਦ ਕਰ ਯਾਰ। ਇਹਦੀ ਗੱਲ ਸਹੀ ਹੈ ਬਾਈ, ਪੰਜਾਬ ਨੂੰ ਨਜ਼ਰ ਲੱਗ ਗਈ।
ਆ ਦਾਤਾ ਗਈ।
ਪੰਜਾਬ ਨੂੰ ਨਜ਼ਰ ਲੱਗ ਗਈ।
ਕਿਉਂ ਪੀ ਗਿਆ ਤਾਂ ਪਾਣੀ ਛੱਡਤਾ।
ਪਾਣੀ ਛੱਡਿਆ ਕਿਹਨੇ ਆ ਪਤਾ ਹੀ ਨਹੀਂ ਲੱਗਦਾ।
ਦੁਸ਼ਮਣ ਨੇ ਛੱਡਿਆ, ਹੋਰ ਕੀ ਨੇ।
ਇਹ ਨਹੀਂ ਪਤਾ ਲੱਗਣ ਡਿਆ ਵੀ ਦੁਸ਼ਮਣ ਕੌਣ ਆ।
ਪੰਜਾਬ 'ਚ ਹੀ ਆ ਭੈਣ ਦਾ ਖਸਮ।
ਜਾਣੀ ਕਿ ਆਪਣਾ ਕੋਈ ਖਾਸ ਦੁਸ਼ਮਣ ਆ।
ਤੇ ਹੋਰ।
ਜਾਣੀ ਕਿ ਸਿੱਖਾਂ ਨੂੰ ਸਿੱਖ ਹੀ ਮਾਰ ਰਹੇ ਨੇ।
ਕਾਨ ਮਜਾਂ ਬੁੱਚੜ।
ਹਾਂ। ਤਾਂ ਉਹ ਤਾਂ ਕਦੋਂ ਦੇ ਵਿਚਾਰੇ ਗਏ ਨੇ ਬਾਹਰ।
ਸਾਰੇ ਕੋਈ ਨੇ ਕੁੱਤੇ ਦੇ ਵੀ ਹੈ।
ਤੇ ਮੇਰੀ ਗੱਲ ਸੁਣ।
ਹੈਗਾ।
ਨਹੀਂ ਤੇ ਜਿਹੜਾ ਸੁਖਬੀਰ ਬਾਦਲ ਹੈ ਉਹ ਤਾਂ ਆਪਣਾ ਮੁੰਡਾ ਨਾ।
ਆਹੋ, ਭੈਣ ਦਾ ਲੱਕੜ ਹੋ। ਕੋਈ ਵੀ ਨਹੀਂ ਭਲਾ ਮਾਨ, ਨੁਕਸਾਨ ਬਹੁਤ ਹੋ ਗਿਆ ਪਸ਼ੂਆਂ ਦਾ ਤੇ ਝੋਨੇ ਦਾ ਤੇ ਹਾਂ ਬੰਦਾ ਹੈਗਾ।
ਸੁਖਬੀਰ ਬਾਦਲ ਤਾਂ ਆਪਣਾ ਮੁੰਡਾ। ਨਹੀਂ ਨਹੀਂ ਤੇ ਫਿਰ ਤੂੰ ਮੁਆਵਜ਼ਾ ਦਿੱਤਾ ਕੁਛ ਉਹਨਾਂ ਨੂੰ?
ਆਲੇ ਲੱਗਦਾ ਮਾਲਬਾ ਆਪਣਾ ਐਡੀ ਦੂਰ ਕਿੱਥੇ ਜਾਂਦਾ, ਮੂਹਰੇ ਬਹੁਤ ਆ ਬੰਕ।
ਨਾ, ਉਹ ਕਹਿੰਦੇ ਆਪਣੇ ਪਿੰਡ 'ਚ ਸੱਦਾ ਦਿੱਤਾ ਸੀ, ਕਹਿੰਦੇ ਅਸੀਂ ਪੈਸੇ ਇਕੱਠੇ ਕਰਕੇ ਆਵਾਂਗੇ, ਘਰੋਂ ਘਰੀ ਪੈਸੇ ਇਕੱਠੇ ਕਰਕੇ ਲੈ ਕੇ ਜਾਵਾਂਗੇ।
ਲੈ ਲੈ ਜਾਓ।
ਰਾਸ਼ਨ ਪਾਣੀ ਲੈ ਕੇ ਆਉਣਗੇ ਨਾ ਉਹਨਾਂ ਨੂੰ।
ਪਰ ਗੌਰਮੈਂਟ ਤੂੰ ਹੀ ਦੇ ਦਿੰਦੇ ਆ।
ਗੌਰਮੈਂਟ ਜ਼ਰੂਰੀ ਤਾਂ ਨਹੀਂ ਵੀ ਗੌਰਮੈਂਟ ਹੀ ਜਾਂਦੀ ਹੈ, ਮੋਬਾਈਲਾਂ ਤੇ ਆਈ ਜਾਂਦਾ, ਗੌਰਮੈਂਟ ਪਹੁੰਚੀ ਨਹੀਂ ਹਜੇ ਤੱਕ ਉੱਥੇ।
ਬੜੇ ਤਾਂ ਗੌਰਮੈਂਟ ਕੋਲੇ ਹੀ ਹੈ।
ਤੇ ਫਿਰ ਮੋਬਾਈਲ ਆਏ ਝੂਠ ਮਾਰਦੇ ਆ ਉਹ ਲੋਕ ਜਿਹੜੇ ਡੁੱਬੇ ਬੈਠੇ ਆ।
ਆਹੋ।
ਉਹ ਏਡੇ ਏਡੇ ਪਾਣੀ 'ਚ ਖੜੇ ਆ, ਕਹਿੰਦੇ ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ। ਮੂਵੀਆਂ ਬਣ ਕੇ ਆਈ ਜਾਂਦੇ ਆ।
ਪਾਣੀ ਤਾਂ ਹੁਣ ਹੈ ਨਹੀਂ ਗਾ।
ਕਹਿੰਦੇ ਪਾਣੀ ਖੜੇ, ਡਰਦਾ ਕੋਈ ਪਹੁੰਚਦਾ ਨਹੀਂ ਸਾਡੇ ਕੋਲ।
ਹੈ ਨਹੀਂ, ਹੈ ਨਹੀਂ ਪਾਣੀ ਹੁਣ।
ਪਾਣੀ ਹੈ ਨਹੀਂਗਾ।
ਨਾ।
ਉਹ ਤਾਂ ਕਹਿੰਦੇ ਸਾਡੇ ਕੋਲ ਵਾਧੂ ਪਾਣੀ, ਜਿੰਨਾ ਮਰਜ਼ੀ ਭਾ ਢੋਲ ਭਰ ਕੇ ਲੈ।
ਆ ਜੀਪਾਂ ਜੀਪਾਂ ਆਇਆ ਭੈਣ ਚੋਦ ਹੈ। ਹਾਂ।
ਜੀਪਾਂ ਵਾਲੇ ਕਿਹੜੇ?
ਆ ਜਿਹੜੇ ਜਾਂਦੀਆਂ ਛੱਲ ਮਾਰਦੇ ਆ ਉਹ ਸੜਕਾਂ ਤੋਂ,
ਹਾਂ,
ਤੇ ਹੌਲੀ ਜਾਣ ਨਹੀਂ ਦਿੰਦੇ, ਉਹ ਘਰਾਂ 'ਚ ਵੜਦੇ ਆ ਕੰਧਾਂ 'ਚ।
ਪਾਣੀ
ਆਹੋ।
ਤੇ ਉਹਦੇ ਨਾਲ ਫਿਰ ਪਾਣੀ ਜਮ੍ਹਾਂ ਤਾਂ ਨਹੀਂ ਹੁੰਦਾ।
ਜਮਾ ਦਾ ਕਾਹਦਾ ਹੋਣਾ।
ਉਹਦੇ ਨਾਲ ਤਾਂ ਲਿਬੜਦੇ ਆ ਗੇਟ, ਲੋਕਾਂ ਦੇ ਗੇਟ ਲਿਬੜ ਜਾਂਦੇ ਜਦੋਂ।
ਇਹ ਨਾ ਉਹ ਜੰਮੂ ਕਸ਼ਮੀਰ ਅੱਜ ਫੇਰ ਮੀਂਹ ਵਰਦਾ।
ਜੰਮੂ ਕਸ਼ਮੀਰ 'ਚ ਤੈਨੂੰ ਕਿਹਨੇ ਦੱਸਤਾ ਵੀ ਮੀਂਹ ਅੱਜ?
ਆਵੇ ਰੇੜੀਏ।
ਇਹ ਝੂਠ ਬੋਲਦਾ ਇਹ ਤਾਂ।
ਈਸ਼ਵਰ ਬੋਲਦਾ, ਉਹ ਵੀ ਦੱਸ ਕੇ ਗਏ।
ਕੀ ਕਹਿੰਦੇ?
ਆ ਜੰਮੂ ਕਸ਼ਮੀਰ ਚ ਬੱਦਲ
ਕੌਣ ਕੌਣ ਦੱਸ ਕੇ ਗਿਆ?
ਉਹਦੇ ਅੜਕੇ ਚ
ਉਹ ਵੀ ਗੱਪ ਮਾਰਦਾ।
ਹਾਂ।
ਹੂੰ।
ਕੀ ਪਤਾ ਆਪੇ।
ਇਹ ਵਿਕੇ ਵੇ ਆ, ਵਿਕੇ ਵੇ ਆ ਰੇਟ ਕੇ, ਸਰਕਾਰ ਨੇ ਖਰੀਦ ਲਏ, ਮੋਦੀ ਨੇ। ਹਾਂ,
ਜਾਂ ਪਤਾ ਲੈ ਕੇ ਆਂਦਾ ਯਾਰ,
ਲੈਣਾ ਪਤਾ ਤੋਂ।
ਉਹ ਕੰਮ ਕਰਾ ਦੇ ਉਹਦੇ ਨਾਲ ਯਾਰ। ਪਰ ਧੁੱਪੇ ਨਾ ਬਾਹਰ ਲੰਮਾ ਉਹ ਲੰਮੇ ਸ਼ਾਮੇ ਹੋ ਜਾ ਯਾਰ।
ਕਹਿੰਦਾ ਕੰਮ ਤਾਂ ਫਿਰ ਧੁੱਪੇ ਛਾਵੇਂ ਕੀ ਇਹਨੂੰ ਕਿ ਗੜੀ ਦੀ ਹੈ, ਬਾਹਰ ਨਹੀਂ ਮਰੀ ਜਾਂਦੀ।
ਤੇ ਬਾਰਾਂ ਵਜੇ ਹੁੰਦੀ ਹੈ।
ਪਾਣੀ ਪੀਣ ਨੂੰ ਦੇ ਲਿਆ ਕੇ।
ਤੇ ਹੋਵੇ ਪਾਣੀ ਤੇ ਨਹੀਂ ਹੈਗਾ, ਹੋਰ ਕੀ ਹੈ।
ਠੰਡਾ ਲਿਆਵਾਂ ਕਿ ਕੋਸਾ ਆ? ਓਏ ਆ ਜਾ ਓਏ, ਇੱਥੇ ਦਮ ਲੈ ਲੈ, ਨਾਲੇ ਆ ਪਾਣੀ ਪੀ ਲੈ ਨਾਲੇ।
ਆਖਿਆ ਯਾਰ ਮੈਂ ਸ਼ਾਮੇ ਹਵਾ ਜੀ ਲਾਲਾ ਆਦਾ ਭੈਣ ਦਾ ਬੋਝਾ ਹੀ ਹੈ ਹੁੱਕਾ।
ਬੋਰੀ ਦੀ ਲੋੜ ਪਊ ਮਤਲਬ ਸੀਮੈਂਟ ਦੀ ਬੋਰੀ ਦੀ ਹੈ ਬਾਪੂ, ਸੀਮੈਂਟ ਦੀ ਬੋਰੀ ਦੀ ਲੋੜ ਪਊ, ਹੁਣ ਕਿੱਥੋਂ ਲਿਆਵਾਂਗੇ?
ਹਾਂ, ਹੁਣ ਆ ਜਾ।
ਹੁਣ ਤਾਂ ਮੇਰੇ ਕੋਲ ਰੇੜਾ ਵੀ ਹੈ ਨਹੀਂ, ਨਹੀਂ ਤਾਂ ਮੈਂ
ਇੱਕ ਚੀਜ਼ ਘਟ ਗਈ।
ਹੈਂ?
ਬਿਠਾ ਕੇ ਲੈ ਜਾਂਦਾ।
ਪੈਸੇ ਕਿੱਥੋਂ ਲਿਆ ਸੀਮੈਂਟ ਦੀ ਬੋਰੀ ਨੂੰ?
ਰਸ਼ਕਾ ਵੀ ਹੈ ਨਹੀਂ, ਨਹੀਂ ਤਾਂ ਲੈ ਜਾਂਦਾ ਬਿਠਾ।
ਉਹ ਬੰਕ ਚੋਂ ਫੜ ਲਿਆ ਪੰਦਰ।
ਕਹ ਮੇਰੇ ਤਾਂ ਹੈ ਹੀ ਨਹੀਂ ਪੈਸੇ ਖਾਤੇ 'ਚ, ਉੱਥੇ ਕਿੱਥੋਂ ਫੜ ਲਿਆ?
ਉਹ ਮੇਰੇ ਮਾਰਾਂਗਾ ਅੱਗੇ ਲੁੱਕ ਗਿਆ ਹੈ।
ਅੰਗੂਠਾ ਕੌਣ ਲਾਊ?
ਫਿਰ ਚੱਕ ਲਿਆ ਅੱਗੇ ਬੋਰੀ।
ਚੱਕ ਦੇ ਫਿਰ।
ਚੱਲ ਫਿਰ ਤੈਨੂੰ ਪਹਿਲਾਂ ਬੰਕ 'ਚ ਲੈ ਕੇ ਚੱਲਾਂਗੇ।
ਉਹ ਮੈਂ ਕੀ ਕਰਨਾ, ਉਸੇ ਨੂੰ ਸੱਦ ਲਿਆ।
ਕਿਹਨੂੰ?
ਅੱਗੇ ਮੁੰਡੇ ਲੈ।
ਚੈੱਕ ਬੁੱਕ ਤਾਂ ਤੈਨੂੰ ਹੀ ਭਰਨਾ ਪਊ।
ਚੰਗਾ।
ਚੰਗਾ, ਜਾ ਪਾਣੀ ਲਿਆ ਭੱਜ ਕੇ।
ਫਿਰ ਇਹਨੂੰ ਪੈਸੇ ਦੇ ਕੇ ਆਦਾ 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 ਮੈਂ ਲਿਆ।
ਹੋਰ ਯਾਰ ਕੰਮ ਨਿਬੇੜ ਕੇ ਪਰੇ ਕਰ ਗਏ।
ਨਾ ਜਾਂ ਲਿਆਈ ਉਹਨੂੰ।
ਪੱਖਾ ਲਾ ਕੇ ਬੈਠਾਂਗੇ ਵਿੱਚ, ਪੱਖਾ ਲਾ ਕੇ ਬੈਠਾਂਗੇ ਵਿੱਚ।
ਚੰਗਾ।
ਨਾ ਪੱਖਾ ਨਹੀਂ, ਦੂਜਾ ਲਾਵਾਂਗੇ ਮਾੜੂ।
ਓਏ ਗੱਗੇ ਨੂੰ ਕਹਿ ਆ ਜਾ, ਉਹਦਾ ਉਹਦਾ ਪਤਾ ਲਿਆ।
ਮਾੜੂ ਏਸੀ ਲਾਵਾਂਗੇ।
ਏਸੀ
ਉਹ ਐਸੀ ਦਾ ਭੈਣ ਦਾ ਫੁੱਦਾ ਹੀ ਹੈ ਯਾ ਦਵਾਈ ਜਾਂਦਾ ਮੁੜ ਕੇ ਨਾ ਭਿੱਜਿਆ ਪਿਆ ਸਾਲਾ ਮੇਰੇ।
ਮਹਿੰਗਾ ਕਿੰਨਾ ਏਸੀ ਦੱਸ ਇਹਨੂੰ? ਪੰਜਾਹ ਹਜ਼ਾਰ ਦਾ ਏਸੀ ਹੈ।
ਇਹਨੂੰ ਦਿਖਾਈ।
ਉਹ ਲੱਗ ਜੂ ਭੈਣ ਦੀ ਲੰਨ ਦਾ।
ਲੱਗ ਜੂ ਕਹਿੰਦਾ।
ਹੁਣ ਤਾਂ ਸਿਆਲ ਦਾ ਮਹੀਨਾ ਆਉਂਦਾ।
ਨਾ ਸਿਆਲ ਚ ਵੀ ਚੱਲੂ ਉਹ,
ਹੁਣ ਤਾਂ ਦੂਜਾ ਲਵਾਵਾਂਗੇ।
ਹੈਂ?
ਸਿਆਲ ਚ ਵੀ ਚੱਲੂ
ਸਿਆਲ ਚ ਚੱਲੂ ਆਪਾਂ।
ਉਹ। ਉਹ ਸਿਆਲ ਚ ਗਰਮ ਹਵਾ ਛੱਡਦੇ ਆਉਂਦੇ ਆ, ਉਹਨਾਂ ਨੇ ਲਾਇਆ ਪੂਰੇ ਕਿ ਪੰਜਾਹ
ਮੂਹਰੋਂ ਬਾਰ ਬੰਦ ਕਰ ਲਈਏ ਆਪਾਂ।
ਕਿਹੜਾ?
ਆ ਬਾਰ ਬੰਦ ਕਰ ਲਾਂਗੇ ਮੂਹਰੋਂ ਮੂਹਰੋਂ ਬਾਰ ਬੰਦ ਕਰ ਲਾਂਗੇ, ਛੋਟਾ ਦਰਬਾਰ ਰੱਖ ਲਾਂਗੇ ਮੰਜਾ ਨਾ
ਹਾਂ, ਚੰਗਾ।
ਕ- ਰੱਖਾਂਗੇ ਤਾਂ ਦੂਜਾ ਵੀ ਵੱਡਾ ਜਮਾ।
ਉਹ ਕਾਕੇ ਆ ਪੁਲੀ ਲੈ ਰਹੀ ਹੈ।
ਹੂੰ।
ਜਾ ਭੱਜ ਕੇ ਬੰਦ ਕਰ, ਭਰ ਦੂ ਤੇਰਾ ਫੋਨ।
ਪੂਰੀ ਵੀ ਲੈ- ਇਹਨੂੰ ਇਹਨੂੰ ਉਹ ਕਰੀ, ਇਹਨੂੰ ਕਹਿ ਹੱਥ ਲਾ ਕੇ ਦੇਖ ਮੇਰੇ ਢੂਹੀ ਤੇ, ਦੇਖ ਗਿੱਲਾ ਗਿੱਲਾ।
ਠੀਕ।
ਗਿ- ਗਿੱਲਾ ਦੇਖ ਤੂੰ, ਹੱਥ ਲਾ ਕੇ ਦੇਖ ਮੈਂ ਢੂਹੀ ਤੇ ਮੁੜਕਾ ਦੇਖ ਕਿੰਨਾ।
ਉਹ ਪਤਾ ਮੈਨੂੰ ਆ, ਮੈਂ ਕੱਜੇ ਦਾ ਉੱਥੇ ਕਮਲਾ ਫੈਕਾ ਭੈਣ ਦਾ ਫੁੱਦਾ ਹੀ ਹੁੰਦਾ ਘਰ।
ਫਿਰ ਬਣੂ ਕਿਵੇਂ ਜੇ ਮੈਂ ਨਾ ਉੱਥੇ ਕੰਮ ਕਰਿਆ?
ਹੂੰ। ਮੈਨੂੰ ਉਹ ਮੇਰਾ ਪੀੜਾ ਹੀ ਗਵਾਚ ਗਿਆ ਹੈ।
ਬੀੜਾ ਤੇਰਾ ਡੱਗ ਪਿਆ ਹੋਊਗਾ।
ਬੀੜਾ ਤੇਰਾ ਥੱਲੇ ਵੀ ਹੈ ਨੀਗਾ।
ਪਤਾ ਨਹੀਂ।
ਉੱਤੇ ਤਾਂ ਨੀ ਡਿੱਗ ਪਿਆ ਕੁੜੀ ਦਾ ਘਰ।
ਲੱਭ ਜੂਗਾ।
ਇੱਥੇ ਤਾਂ ਨਹੀਂ ਭੁੰਜੇ ਉਹ ਕਾਗਜ਼ ਜਾ।
ਬੀੜਾ ਲੱਭੋ ਤੁਸੀਂ।